Ranveer Allahbadia ਤੇ ਭੜਕੇ ਗਾਇਕ b praak, ਰੱਦ ਕੀਤਾ ਪੋਡਕਾਸਟ। ਮਸ਼ਹੂਰ ਗਾਇਕ b praak ਨੇ ਰਣਵੀਰ ਇਲਾਹਾਬਾਦੀਆ ਦੇ ਤਾਜ਼ਾ ਵਿਵਾਦ ਤੇ ਆਪਣੀ ਰਾਏ ਜਾਰੀ ਕੀਤੀ ਹੈ। ਉਹਨਾਂ ਨੇ ਇੰਸਟਾਗ੍ਰਾਮ ਤੇ ਇੱਕ ਵੀਡੀਓ ਪੋਸਟ ਕੀਤੀ, ਜਿਸ ਵਿੱਚ ਉਹ ਕਲਾਕਾਰ ਰਣਵੀਰ ਇਲਾਹਾਬਾਦੀਆ ਦੇ ਸ਼ੋਅ ਨੂੰ ਰੱਦ ਕਰਨ ਦੀ ਗੱਲ ਕਰ ਰਹੇ ਨੇ। ਉਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਰਾਧੇ ਰਾਧੇ ਦੋਸਤੋ, ਕਿਵੇਂ ਹੋ ਸਾਰੇ? ਯਾਰ, ਮੈਂ ਹੁਣੇ ਹੀ ਪੋਡਕਾਸਟ ਬੀਅਰ ਬਿਸੇਪਸ ਤੇ ਜਾਣ ਵਾਲਾ ਸੀ। ਉਹਨਾਂ ਨੇ ਪੋਡਕਾਸਟ ਤੇ ਜਾਣ ਤੋਂ ਇਨਕਾਰ ਕਰਦੇ ਹੋਏ ਕਿਹਾ, ਰਣਵੀਰ ਇਲਾਹਾਬਾਦੀਆ ਦੀ ਸੋਚ ਬਹੁਤ ਹੀ ਜ਼ਿਆਦਾ ਖਰਾਬ ਹੈ। b praak ਨੇ ਰਣਵੀਰ ਦੇ ਅਸ਼ਲੀਲ ਵੀਡੀਓ ਤੇ ਕਿਹਾ, ਸਮੇਂ ਰੈਨਾ ਦੇ ਸ਼ੋਅ 'ਚ ਕਿਵੇਂ ਸ਼ਬਦਾਂ ਦੀ ਵਰਤੋਂ ਕੀਤੀ ਗਈ, ਇਹ ਸਾਡੀ ਭਾਰਤੀ ਸੰਸਕ੍ਰਿਤੀ ਨਹੀਂ ਹੈ। ਤੁਸੀਂ ਆਪਣੇ ਮਾਪਿਆਂ ਬਾਰੇ ਕੀ ਦੱਸ ਰਹੇ ਹੋ? ਤੁਸੀਂ ਕਿਸ ਤਰ੍ਹਾਂ ਦੀਆਂ ਗੱਲਾਂ ਕਹਿ ਰਹੇ ਹੋ ਕਿ ਇਹ ਕਾਮੇਡੀ ਹੈ? ਇਹ ਬਿਲਕੁਲ ਵੀ ਕਾਮੇਡੀ ਨਹੀਂ ਹੈ, ਇਹ ਸਟੈਂਡ ਅਪ ਕਾਮੇਡੀ ਨਹੀਂ ਹੈ। b praak ਫਿਰ ਰਣਵੀਰ ਇਲਾਹਾਬਾਦੀਆ ਤੇ ਕਹਿੰਦੇ ਨੇ ਕਿ ਤੁਸੀਂ ਸਨਾਤਨ ਧਰਮ ਦਾ ਪ੍ਰਚਾਰ ਕਰਦੇ ਹੋ, ਤੁਸੀਂ ਰੂਹਾਨੀਅਤ ਦੀ ਗੱਲ ਕਰਦੇ ਹੋ, ਇਸ ਲਈ ਬਹੁਤ ਸਾਰੇ ਵੱਡੇ ਲੋਕ ਤੁਹਾਡੇ ਪੋਡਕਾਸਟ ਦੇ ਵਿੱਚ ਆਉਂਦੇ ਨੇ, ਤੁਹਾਡੇ ਪੋਡਕਾਸਟ ਦੇ ਵਿੱਚ ਬਹੁਤ ਸਾਰੇ ਮਹਾਨ ਸੰਤ ਆਉਂਦੇ ਨੇ ਤੇ ਤੁਹਾਡੀ ਅਜਿਹੀ ਮਾੜੀ ਸੋਚ ਹੈ। ਦੋਸਤੋ, ਮੈਂ ਤੁਹਾਨੂੰ ਸਿਰਫ ਇੱਕ ਗੱਲ ਦੱਸਾਂਗਾ, ਜੇਕਰ ਅਸੀਂ ਇਹਨਾਂ ਗੱਲਾਂ ਨੂੰ ਨਾ ਰੋਕਿਆ ਤਾਂ ਸਾਡੇ ਬੱਚਿਆਂ ਦਾ ਭਵਿੱਖ ਬਹੁਤ ਹੀ ਜ਼ਿਆਦਾ ਖਰਾਬ ਹੋਣ ਵਾਲਾ ਹੈ। ਸਮੇਂ ਰੈਨਾ ਦੇ ਸ਼ੋਅ India's Got Talent 'ਚ ਰਣਵੀਰ ਇਲਾਹਾਬਾਦੀਆ ਨੇ ਅਜਿਹਾ ਗੰਦਾ ਮਜ਼ਾਕ ਕੀਤਾ, ਜਿਸ ਕਾਰਨ ਲੋਕ ਬਹੁਤ ਹੀ ਜ਼ਿਆਦਾ ਨਾਰਾਜ਼ ਹੋ ਗਏ। ਉਹਨਾਂ ਨੇ ਸ਼ੋਅ 'ਚ ਮਾਤਾ-ਪਿਤਾ ਤੇ ਔਰਤਾਂ ਬਾਰੇ ਕਈ ਇਤਰਾਜ਼ਯੋਗ ਗੱਲਾਂ ਵੀ ਕਹੀਆਂ। ਕਈ ਮਸ਼ਹੂਰ ਹਸਤੀਆਂ ਨੇ ਉਸ ਦੀ ਆਲੋਚਨਾ ਕੀਤੀ। ਨੈਟੀਜ਼ਨ ਉਸ ਦੇ YouTube account ਨੂੰ ਬੰਦ ਕਰਨ ਦੀ ਵੀ ਮੰਗ ਕੀਤੀ।